ਕੋਈ ਐਸਜੀਪੀਸੀ ਜਾਂ ਹੋਰ ਜਿਹੜੀ ਕੋਈ ਜਥੇਬੰਦੀ, ਧਾਰਮਿਕ ਸੰਸਥਾਵਾਂ ਕੋਈ ਮਦਦ ਕਰਦੀਆਂ ਤਾਂ ਇਹ ਪਹਿਲਾਂ ਵੀ ਇਹੋ ਜਿਹੇ ਐਗਜ਼ਾਮ ਦਿੱਤੇ ਆ?
ਕਦੇ ਨਹੀਂ ਦਿੱਤਾ, ਮੈਂ ਪਹਿਲੀ ਵਾਰ ਦਿੱਤਾ ਹੈ।
ਸਿੱਖ ਕੌਮ ਨੂੰ ਘਾਟਾ ਨਹੀਂ ਪੈਂਦਾ, ਪਰ ਸਿੱਖ ਕੌਮ ਨੂੰ ਮੰਨਣ ਵਾਲਿਆਂ ਨੂੰ ਘਾਟਾ ਜ਼ਰੂਰ ਪਊਗਾ ਜੇ ਉਹ ਆਪਣੇ ਗੁਰੂ ਨੂੰ, ਆਪਣੇ ਮੂਲ ਨੂੰ ਨਹੀਂ ਮੰਨਣਗੇ।
ਦੀ ਵੀਰ ਦੇ ਸੋਚਦੇ ਨੇ ਕਿ ਜਿਹੜਾ ਸਾਡਾ ਪੰਥ ਦਾ ਚਿਹਰਾ ਮੋਹਰਾ ਉਹ ਵਧੀਆ ਹੋਣਾ ਚਾਹੀਦਾ, ਇਹ ਜਿਹੜੇ ਲਕਬ ਨੇ ਇਹ ਨਹੀਂ ਹੋਣੇ ਚਾਹੀਦੇ ਅੱਗੇ। ਇਸ ਕਰਕੇ ਜਿਹਨਾਂ ਸੋਚਿਆ ਕਿ ਜਿਹੜੀ ਇਹ ਪਨੀਰੀ ਹੈ ਇਹਨੂੰ ਸਭ ਤੋਂ ਜ਼ਿਆਦਾ ਸਾਂਭਣਾ ਇਹ ਜ਼ਰੂਰੀ ਹੈ ਤੇ ਇਹਨੂੰ ਇੱਕ ਦੂਸਰਾ ਗੁਰਮੁਖੀ ਦੇ ਨਾਲ ਜੋੜਨਾ ਸਕਦੇ ਹਾਂ। ਆਪਾਂ ਕਰਦੇ ਹਾਂ, ਟਰਾਂਸਪੋਰਟ ਹੈ, ਬੱਸਾਂ ਹੁੰਦੀਆਂ ਨੇ ਐਤਵਾਰ, ਲੰਗਰ ਦਾ ਖਰਚਾ ਵਾ। ਟੀਚਰ ਜਿਹੜੇ ਨੇ ਉਹ ਆਪਾਂ ਦੋ ਤਰ੍ਹਾਂ ਦਾ ਕੰਮ ਕੀਤਾ, ਇੱਕ ਐਤਵਾਰ ਆਪਾਂ ਇੱਥੇ ਕਲਾਸ ਲਾਉਂਦੇ ਹਾਂ, ਇੱਕ ਜਿਹੜਾ ਪਿੰਡਾਂ ਦੇ ਵਿੱਚ ਜਿਹੜੇ ਹੋਰ ਜਿਹੜੇ ਦੂਰ ਪਿੰਡ ਨੇ ਉੱਥੇ ਆਪਾਂ ਟੀਚਰ ਮੁਹੱਈਆ ਕਰਾਉਂਦੇ ਹਾਂ।
ਮਤਲਬ ਮਹਿਸੂਸ ਹੋ ਰਿਹਾ ਸੀ ਕਿ ਫਸਟ ਕਿਹਨੂੰ ਕੱਢਿਆ ਜਾਵੇ, ਬਹੁਤ ਸਾਰੇ ਬੱਚੇ ਫਸਟ ਆਏ ਨੇ।
ਸੋਸ਼ਲ ਮੀਡੀਆ ਕਿੰਨਾ ਕੁ ਨੁਕਸਾਨ ਕਰ ਰਿਹਾ ਗੁਰਮਤ ਦਾ ਤੇ ਬੱਚਿਆਂ ਦੀ ਸਿਹਤ ਦਾ?
ਬਾਹਰ ਵਾਲੇ ਜਿਹੜੇ ਸਾਡੇ ਸੈਂਟਰ ਆ, ਜਿਹੜੇ ਸਾਡੇ ਸਹਾਇਕ ਬਣੇ ਲੋਕ, ਉਹਨਾਂ ਵੱਲੋਂ ਪੜ੍ਹਾਏ ਗਏ ਬੱਚਿਆਂ ਨੂੰ ਬੁਲਾਇਆ ਗਿਆ, ਜਿਨ੍ਹਾਂ ਦੀ ਗਿਣਤੀ ਅੱਸੀ ਤੋਂ ਨੱਬੇ ਲਾਗੇ ਛਾਗੇ ਹੈ।
ਫ੍ਰੀ ਆਫ ਕਾਸਟ ਸੇ ਕੋਈ ਨਿਸ਼ਕਾਮ ਸੇਵਾ ਚੱਲ ਰਹੀ ਹੈ, ਕਿਸੇ ਕੋਲ ਕੋਈ ਪੈਸਾ ਨਹੀਂ, ਬੱਚੇ ਕੋਲ ਨਹੀਂ ਲਿਆ ਜਾ ਰਿਹਾ।
ਜੈਸਾ ਕਿਸੇ ਬੱਚੇ ਨੂੰ ਪੁੱਛਣਾ ਨਾ, ਬੇਟਾ ਦਸਾਂ ਗੁਰਾਂ ਦਾ ਨਾਂ ਦੱਸ, ਉਹਨੇ ਕਹਿਣਾ ਮੈਨੂੰ ਨਹੀਂ ਆਉਂਦੇ। ਇੱਕ ਇਤਿਹਾਸ ਨਾਲ।
ਅੱਛਾ, ਇਸ ਸੰਸਥਾ ਵਾਸਤੇ ਤੁਹਾਨੂੰ ਹੋਰ ਕਿਹੜੀ ਕਿਹੜੀ ਮਦਦ ਦੀ ਲੋੜ ਆ? ਵਾਹਿਗੁਰੂ ਜੀ ਕੀ ਫਤਿਹ। ਦਸ਼ਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਹਿਲ ਮਾਤਾ ਸਾਹਿਬ ਕੌਰ ਜੀ ਦੇ ਨਾਮ ਉੱਤੇ ਮਾਤਾ ਸਾਹਿਬ ਕੌਰ ਸੁਸਾਇਟੀ ਭੁੰਡੇਵਾਲ ਵਿਖੇ ਆਏ ਆ, ਜਿੱਥੇ ਵੱਡੇ ਸਮਾਗਮ, ਵੱਡੇ ਪ੍ਰਬੰਧ ਜਿਹੜੇ ਆ ਉਹ ਇੱਥੇ ਦੀ ਪ੍ਰਬੰਧਕ ਕਮੇਟੀ ਵੱਲੋਂ ਕੀਤੇ ਜਾਂਦੇ ਆ। ਸੋ ਅੱਜ ਵੀ ਲਗਭਗ ਵੀਹ ਤੋਂ ਵੱਧ ਪਿੰਡਾਂ ਦੇ ਬੱਚਿਆਂ ਦਾ ਜਿਹੜਾ ਉਹ ਸਿੱਖ ਇਤਿਹਾਸ ਬਾਰੇ ਔਰ ਗੁਰਮਤਿ ਬਾਰੇ ਇੱਕ ਚੱਲ ਰਿਹਾ ਸਮਾਗਮ ਆ, ਉਹਦੀਆਂ ਕੀ ਤਿਆਰੀਆਂ ਨੇ, ਉਹਦੇ ਕੀ ਪ੍ਰਬੰਧ ਆ, ਉਹਦੇ ਸੰਬੰਧੀ ਗੱਲਬਾਤ ਕਰਾਂਗੇ। ਉਹਦੇ ਸੰਬੰਧੀ ਆ ਸਾਡੇ ਨਾਲ ਇੱਥੇ ਕੁਝ ਪ੍ਰਬੰਧਕ ਵੀਰ ਹਾਜ਼ਰ ਨੇ, ਉਹਨਾਂ ਨਾਲ ਗੱਲ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਾਹਿਬ, ਅੱਜ ਦੇ ਕੀ ਪ੍ਰੋਗਰਾਮ ਨੇ ਤੇ ਅੱਜ ਇੱਥੇ ਕੀ ਕੀ ਜਿਹੜੀਆਂ ਨੇ ਬੰਦਗੀਆਂ ਜਿਹੜੀਆਂ ਪੇਸ਼ ਕੀਤੀਆਂ ਜਾ ਰਹੀਆਂ?
ਅੱਜ ਜੀ ਮਾਤਾ ਸਾਹਿਬ ਕੌਰ ਸੇਵਾ ਸੁਸਾਇਟੀ ਭੁੰਡੇਵਾਲ, ਜ਼ਿਲ੍ਹਾ ਗੁਰਦਾਸਪੁਰ, ਇੱਥੇ ਲਗਭਗ ਜਿਹੜੇ ਇੱਥੋਂ ਦੇ ਪੰਥ ਦਰਦੀ ਵੀਰ ਨੇ, ਜਿਹੜੇ ਪੰਥ ਦਾ ਦਰਦ ਰੱਖਦੇ ਨੇ ਕਿ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈ ਉਹ ਜਿਹੜੀ ਕੋਈ ਗੈਂਗਸਟਰ ਕਹਿ ਕੇ ਮਾਰੀ ਜਾਂਦੀ ਹੈ, ਕੋਈ ਨਸ਼ਿਆਂ ਦੇ ਵਿੱਚ ਮਾਰੀ ਜਾਂਦੀ ਹੈ, ਕਈਆਂ ਨੂੰ ਹੋਰ ਬਹੁਤ ਸਾਰੇ ਜਿਹੜੇ ਲਕਬ ਦੇ ਕੇ ਮੰਡੀਰ ਕਿਹਾ ਜਾਂਦਾ, ਕਈ ਕੁਝ ਕਿਹਾ ਜਾਂਦਾ। ਤੇ ਜਿਹੜੇ ਪੰਥ ਦਰਦੀ ਵੀਰ ਦੇ ਸੋਚਦੇ ਨੇ ਕਿ ਜਿਹੜਾ ਸਾਡਾ ਪੰਥ ਦਾ ਚਿਹਰਾ ਮੋਹਰਾ ਉਹ ਵਧੀਆ ਹੋਣਾ ਚਾਹੀਦਾ, ਇਹ ਜਿਹੜੇ ਲਕਬ ਨੇ ਇਹ ਨਹੀਂ ਹੋਣੇ ਚਾਹੀਦੇ ਅੱਗੇ। ਇਸ ਕਰਕੇ ਜਿਹਨਾਂ ਸੋਚਿਆ ਕਿ ਜਿਹੜੀ ਇਹ ਪਨੀਰੀ ਹੈ ਇਹਨੂੰ ਸਭ ਤੋਂ ਜ਼ਿਆਦਾ ਸਾਂਭਣਾ ਇਹ ਜ਼ਰੂਰੀ ਹੈ ਤੇ ਇਹਨੂੰ ਇੱਕ ਦੂਸਰਾ ਗੁਰਮੁਖੀ ਦੇ ਨਾਲ ਜੋੜਨਾ ਬਹੁਤ ਜ਼ਰੂਰੀ ਹੈ, ਕਿਉਂਕਿ ਜਿਹੜੇ ਕਨਵੈਂਟ ਸਕੂਲ ਨੇ ਤੇ ਹੋਰ ਕਈ ਜਿਹੜੇ ਜਿੱਥੇ ਆਪਾਂ ਸੋਚਦੇ ਹਾਂ ਕਿ ਆਪਾਂ ਬਹੁਤ ਉੱਚ ਉੱਚ ਵਿੱਦਿਆ ਦੇਣੀ ਹੈ, ਉੱਥੇ ਪੰਜਾਬੀ ਨੂੰ ਜਿਹੜਾ ਵਿਸਾਰਿਆ ਜਾ ਰਿਹਾ। ਇੱਥੇ ਆਪਾਂ ਇੱਕ ਪੰਜਾਬੀ ਨੂੰ ਜਿਹੜਾ ਮੁੱਖ ਰੱਖਦੇ ਹਾਂ ਤੇ ਨਾਲ ਜਿਹੜਾ ਬੱਚੇ ਦਾ ਜੀਵਨ ਘਾੜਤ ਜਿਹੜੀ ਹੈ ਉਹ ਘੜਨ ਵਾਸਤੇ ਇਹ ਜਿਹੜਾ ਸ਼ੁਰੂ ਕੀਤਾ ਗਿਆ।
ਇਹ ਕਦੋਂ ਦੀ ਸੰਸਥਾ ਤੁਸੀਂ ਚਲਾ ਰਹੇ ਹੋ ਤੇ ਇੱਥੇ ਕੀ ਕੀ ਸਹਿਯੋਗ ਮਿਲ ਰਿਹਾ ਤੁਹਾਨੂੰ?
ਲਗਭਗ ਦੋ ਹਜ਼ਾਰ ਇੱਕੀ ਤੋਂ ਜਿਹੜੀ ਇਹ ਸੰਸਥਾ ਜਿਹੜੀ ਆਪਾਂ ਸ਼ੁਰੂ ਕੀਤੀ ਹੈ ਜੀ, ਸਹਿਯੋਗ ਸੰਗਤਾਂ ਦੇ ਸਹਿਯੋਗ ਨਾਲ ਜੋ ਤਿਲ ਫੁੱਲ ਆਉਂਦਾ ਉਹਦੇ ਨਾਲ ਹੀ ਜਿੰਨਾ ਕੁ ਕਰ ਸਕਦੇ ਹਾਂ ਆਪਾਂ ਕਰਦੇ ਹਾਂ। ਟਰਾਂਸਪੋਰਟ ਹੈ, ਬੱਸਾਂ ਹੁੰਦੀਆਂ ਨੇ ਐਤਵਾਰ, ਲੰਗਰ ਦਾ ਖਰਚਾ ਵਾ, ਲੰਗਰ ਜਿਹੜਾ ਲਗਾ ਹਰ ਐਤਵਾਰ ਜਾਂ ਅੱਗੇ ਪਿੱਛੇ ਹੋਰ ਵੀ ਕੋਈ ਪ੍ਰੋਗਰਾਮ ਹੋਵੇ, ਉਹ ਲੰਗਰ ਦੀ ਜਿਹੜੀ ਹੈ ਸਹੂਲਤ ਉਹ ਵੀ ਮੁਹੱਈਆ ਕਰਾਈ ਜਾਂਦੀ ਹੈ। ਟੀਚਰ ਜਿਹੜੇ ਨੇ ਉਹ ਆਪਾਂ ਦੋ ਤਰ੍ਹਾਂ ਦਾ ਕੰਮ ਕੀਤਾ, ਇੱਕ ਐਤਵਾਰ ਆਪਾਂ ਇੱਥੇ ਕਲਾਸ ਲਾਉਂਦੇ ਹਾਂ, ਇੱਕ ਜਿਹੜਾ ਪਿੰਡਾਂ ਦੇ ਵਿੱਚ ਜਿਹੜੇ ਹੋਰ ਜਿਹੜੇ ਦੂਰ ਪਿੰਡ ਨੇ ਉੱਥੇ ਆਪਾਂ ਟੀਚਰ ਮੁਹੱਈਆ ਕਰਾਉਂਦੇ ਹਾਂ। ਉਹ ਟੀਚਰ ਫਿਰ ਉੱਥੇ ਬੱਚੇ ਰੋਜ਼ਾਨਾ ਵੀ ਇਕੱਠੇ ਕਰਦੇ ਨੇ ਜਾਂ ਐਤਵਾਰ ਵੀ ਇਕੱਠੇ ਕਰਕੇ ਉਹਨਾਂ ਦੀ ਕਲਾਸ ਲਾਉਂਦੇ ਨੇ। ਉਹਨਾਂ ਨੂੰ ਜਿੰਨਾ ਹੋ ਸਕਦਾ ਉਹਨਾਂ ਦਾ ਤੇਲ ਖਰਚਾ ਇੰਨਾ ਹੀ ਦੇ ਸਕਦੇ ਕਿ ਕੋਈ ਸੁਸਾਇਟੀ ਉਹ ਵੀ ਆਪ ਜਿਹੜੀ ਆ ਉਹ ਮੁਹੱਈਆ ਕੀਤਾ ਜਾਂਦਾ।
ਸੋ ਇਸੇ ਤਰ੍ਹਾਂ ਹੋਰ ਵੀ ਸਿੰਘ ਸਾਹਿਬ ਸਾਡੇ ਨਾਲ ਨੇ। ਸਿੰਘ ਸਾਹਿਬ, ਤੁਸੀਂ ਤੁਹਾਡਾ ਨਾਮ ਕੀ ਹੈ ਤੇ ਤੁਸੀਂ ਕਿਹੜੀਆਂ ਸੇਵਾਵਾਂ ਨਿਭਾ ਰਹੇ ਹੋ?
ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਲਖਬੀਰ ਸਿੰਘ ਨਗਰ ਫੱਤੂ ਬਰਗਤ ਤੋਂ ਟਕਸਾਲ ਦੇ ਜਥੇ ਤੋਂ ਵਿੱਦਿਆ ਪ੍ਰਾਪਤ ਕਰਕੇ ਅੱਗੇ ਮਾਤਾ ਸਾਹਿਬ ਕੌਰ ਸੁਸਾਇਟੀ ਦੀ ਜਿਹੜੀ ਮੈਨੇਜਮੈਂਟ ਆ ਉਹਨਾਂ ਨਾਲ ਮਿਲ ਕੇ ਆਪਾਂ ਸਹਿਯੋਗ ਕਰ ਰਹੇ ਹਾਂ ਸਾਰੇ ਮਿਲ ਕੇ। ਹੈੱਡਕੁਆਟਰ ਜਿਹੜਾ ਉਹ ਮੇਨ ਜਿਹੜੀ ਸੰਸਥਾ ਮਾਤਾ ਸਾਹਿਬ ਕੌਰ ਸੁਸਾਇਟੀ ਭੁੰਡੇਵਾਲ ਹੈ, ਇਹਨਾਂ ਵੱਲੋਂ ਲੋਕਲ ਸੰਗਤਾਂ ਅਤੇ ਵੱਖ-ਵੱਖ ਨਗਰ ਜੋ ਦਸ ਪੰਦਰਾਂ ਪਿੰਡ ਹਨ ਉਹਨਾਂ ਦੇ ਵੱਖ-ਵੱਖ ਥਾਵਾਂ ਤੇ ਗੁਰਦੁਆਰਾ ਸਾਹਿਬ ਜਾਂ ਹੋਰ ਕਈ ਜਗ੍ਹਾ ਥਾਪੀਆਂ ਗਈਆਂ ਹਨ, ਜਿੱਥੇ ਅਸੀਂ ਗੁਰ ਇਤਿਹਾਸ, ਸਿੱਖ ਇਤਿਹਾਸ, ਰਹਿਤਨਾਮੇ ਅਤੇ ਗੁਰਬਾਣੀ ਸੰਥਿਆ ਦੀ ਸੇਵਾ ਕਰਦੇ ਹਾਂ। ਸਾਰੇ ਸਾਡੇ ਸਿੱਖ ਬੀਬੀਆਂ ਤੇ ਭਾਈ ਮਿਲੇ ਹੋਏ ਹਨ, ਯੋਗਤਾ ਅਨੁਸਾਰ ਆਪਣੀ ਆਪਣੀ ਡਿਊਟੀ ਨਿਭਾਉਂਦੇ ਹਨ। ਸੋ ਬਹੁਤ ਵਧੀਆ ਸੰਯੋਗ ਹੈ। ਅੱਜ ਇੱਥੇ ਬਾਹਰ ਵਾਲੇ ਜਿਹੜੇ ਸਾਡੇ ਸੈਂਟਰ ਆ, ਜਿਹੜੇ ਸਾਡੇ ਸਹਾਇਕ ਬਣੇ ਲੋਕ, ਉਹਨਾਂ ਵੱਲੋਂ ਪੜ੍ਹਾਏ ਗਏ ਬੱਚਿਆਂ ਨੂੰ ਬੁਲਾਇਆ ਗਿਆ, ਜਿਨ੍ਹਾਂ ਦੀ ਗਿਣਤੀ ਅੱਸੀ ਤੋਂ ਨੱਬੇ ਲਾਗੇ ਛਾਗੇ ਹੈ। ਉਹਨਾਂ ਵਾਸਤੇ ਅੱਜ ਲੰਗਰਾਂ ਦੀ ਸੇਵਾ, ਲੰਗਰ ਤਿਆਰ ਕੀਤੇ ਗੁਰੂ ਕੇ ਅਤੇ ਉਹਨਾਂ ਕੋਲੋਂ ਜ਼ੁਬਾਨੀ ਪ੍ਰੀਖਿਆ, ਧਾਰਮਿਕ ਪ੍ਰੀਖਿਆ ਲਈ ਗਈ ਹੈ, ਜਿਹਦੇ ਰਿਜ਼ਲਟ ਤੇ ਨਤੀਜਾ ਬਹੁਤ ਵਧੀਆ ਆਇਆ। ਜਿੰਨੀ ਕੁ ਮਿਹਨਤ ਕੀਤੀ ਉਹਦੇ ਨਾਲੋਂ ਕਈ ਗੁਣਾ ਜ਼ਿਆਦਾ ਸਾਨੂੰ ਲਾਭ ਪ੍ਰਾਪਤ ਹੋਇਆ। ਸੋ ਸਾਡਾ ਸਮੁੱਚਾ ਭਾਵ ਹੈ ਕਿ ਸੰਗਤਾਂ ਨੂੰ ਗੁਰਦੁਆਰਿਆਂ ਦੇ ਨੇੜੇ ਕਰਨਾ, ਗੁਰਦੁਆਰਾ ਪ੍ਰਬੰਧ ਗੁਰਬਾਣੀ ਦੇ ਨੇੜੇ ਕਰਨਾ, ਸਿੱਖ ਸਰੋਤਾਂ ਦੇ ਨੇੜੇ ਕਰਨਾ, ਰਹਿਤਨਾਮਾ ਤੇ ਰਹਿਤ ਮਰਜ਼ਾਦਿਆਂ ਦੇ ਨੇੜੇ ਕਰਨਾ ਤੇ ਚੰਗੇ ਸਮਾਜ ਦੀ ਸਿਰਜਣਾ ਕਰਨੀ। ਅੱਜ ਪੰਜਾਬੀ ਤੋਂ ਦੂਰ ਕੀਤਾ ਜਾ ਰਿਹਾ ਹੈ। ਪੰਜਾਬੀ ਦੀ ਜ਼ਮੀਨ, ਪੰਜਾਬ ਦੀ ਧਰਤੀ ਨੂੰ ਸਾਂਭ ਸੰਭਾਲ ਕਰਨ ਵਾਸਤੇ ਆਉਣ ਵਾਲੇ ਸਮਿਆਂ ਵਿੱਚ ਸਾਡੇ ਗੁਰਸਿੱਖ ਪਰਿਵਾਰ, ਸੇਵਾਦਾਰ ਬੀਬੀਆਂ ਭਾਈ ਰਲ ਕੇ ਗੁਰਬਾਣੀ ਪੜ੍ਹ ਕੇ ਜਦੋਂ ਸੰਭਾਲਣਗੇ ਤੇ ਉਮੀਦ ਹੈ ਕਿ ਰਿਜ਼ਲਟ ਬਹੁਤ ਵਧੀਆ ਆਉਣਗੇ। ਸੋ ਸਾਰੇ ਜਗਤ ਨੂੰ ਅਸੀਂ ਸਿੱਖ ਸੰਗਤ ਨੂੰ ਸੱਦਾ ਦਿੰਦੇ ਹਾਂ ਕਿ ਇਹੋ ਜਿਹੀਆਂ ਉਪਰਾਲੇ ਤੇ ਇਹੋ ਜਿਹੀਆਂ ਗਤੀਵਿਧੀਆਂ ਚਲਾਈਆਂ ਜਾਣ ਜਿਹਦੇ ਨਾਲ ਸਮਾਜ ਦਾ ਭਲਾ ਹੋ ਸਕੇ। ਸੋ ਇੰਨੀ ਵਿਚਾਰ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਵੀ ਸੁਸਾਇਟੀ ਦੇ ਇੱਥੇ ਅਹੁਦੇਦਾਰ, ਪ੍ਰਬੰਧਕ ਜਿਹੜੇ ਇੱਥੇ ਹਾਜ਼ਰ ਨੇ। ਖਾਲਸਾ ਜੀ, ਤੁਹਾਡਾ ਕੀ ਨਾਂ ਤੇ ਕਿਹੜੇ ਕਿਹੜੇ ਪਿੰਡ ਜਿਹੜੇ ਆ ਤੁਹਾਡੇ ਨਾਲ ਜੁੜੇ ਹੋਏ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਜਿਵੇਂ ਹੁਕਮ ਤਿਵੇਂ ਤਿਵੇਂ ਕਾਜ। ਮੈਂ ਸਰਦਾਰ ਕੁਲਵਿੰਦਰ ਸਿੰਘ, ਪਿੰਡ ਕਿਸ਼ਨਪੁਰ। ਸਰਦਾਰ ਜੋਗਾ ਸਿੰਘ ਜੀ ਨੇ ਜੋ ਪਿੰਡ ਭੁੰਡੇਵਾਲ ਤੇ ਹੋਰ ਲੋਕਲ ਜਿੰਨੇ ਵੀ ਏਰੀਏ ਦੇ ਸੱਜਣ ਮਿੱਤਰ ਹੈਗੇ ਆ, ਗੁਰੂ ਨਾਲ ਪਿਆਰ ਕਰਨ ਵਾਲੇ, ਉਹਨਾਂ ਨੇ ਇੱਕ ਸੰਸਥਾ, ਇੱਕ ਸੈਂਟਰ ਬਣਾ ਕੇ ਭੁੰਡੇਵਾਲ ਨੂੰ ਤੇ ਅਲੱਗ-ਅਲੱਗ ਪਿੰਡਾਂ ਦੇ ਵਿੱਚ ਗੁਰ ਗੁਰਮਤਿ ਪ੍ਰਚਾਰ ਕਰਨ ਲਈ।
ਇਹ ਕਿੰਨੇ ਕੁ ਪਿੰਡ ਪੈਂਦੇ ਇਹਦੇ 'ਚ?
ਇਹਦੇ ਵਿੱਚ ਘੱਟੋ ਘੱਟ ਅਸੀਂ ਤੀਹ ਪਿੰਡਾਂ ਵਿੱਚ ਗੁਰਮਤਿ ਦਾ ਪ੍ਰਚਾਰ ਕਰਦੇ ਹਾਂ ਤੇ ਉੱਥੇ ਸਾਡੇ ਜਿੱਦਾਂ ਅਸੀਂ ਐਤਵਾਰ ਨੂੰ ਭੁੰਡੇਵਾਲ ਵਿੱਚ ਪ੍ਰਚਾਰ ਕਰਵਾਇਆ ਜਾਂਦਾ ਹੈਗਾ ਤੇ ਬਾਕੀ ਹਫਤੇ ਜਿਹੜੇ ਛੇ ਦਿਨ ਬਚਦੇ ਨੇ, ਉੱਥੇ ਹਰ ਹਫਤੇ 'ਚ ਦੋ ਦਿਨ ਅਲੱਗ-ਅਲੱਗ ਪਿੰਡਾਂ 'ਚ ਪ੍ਰਚਾਰ ਕੀਤਾ ਜਾਂਦਾ ਹੈਗਾ ਜੀ।
ਸੋ ਹੋਰ ਵੀ ਇੱਥੇ ਸਿੰਘ ਸਾਹਿਬ ਸਾਡੇ ਨਾਲ। ਸਿੰਘ ਸਾਹਿਬ, ਤੁਹਾਡਾ ਕੀ ਨਾਮ ਆ, ਤੁਹਾਡੀਆਂ ਕੀ ਸੇਵਾਵਾਂ ਨੇ ਇੱਥੇ?
ਜੀ, ਵਾਹਿਗੁਰੂ ਖਾਲਸਾ ਫਤਿਹ। ਮੇਰਾ ਨਾਮ ਜਗਦੇਵ ਸਿੰਘ, ਮੇਰਾ ਪਿੰਡ ਵੀ ਆ ਭੁੰਡੇ ਵਾਲਾ ਜੀ। ਤੇ ਇੱਥੇ ਆਪਾਂ ਦਾ ਇਹ ਮਨ 'ਚ ਵਿਚਾਰ ਆਇਆ ਸੀ, ਜਿੱਦਾਂ ਦੱਸਿਆ ਗਿਆ, ਸਿੱਖੀ ਨੂੰ ਜੋੜਨ ਪ੍ਰਤੀ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਹਟਾ ਕੇ ਤੇ ਗੁਰੂ ਦੇ ਨਾਲ ਜੋੜਨਾ, ਗੁਰੂ ਦੀ ਗੱਲ ਕਰਨੀ, ਕਿਉਂਕਿ ਅੱਜ ਦੇ ਸਮੇਂ ਵਿੱਚ ਅਸੀਂ ਚਾਹੁੰਦੇ ਹਾਂ ਕਿ ਸਾਡੀ ਧਾਰਮਿਕ ਵਿੱਦਿਆ ਵੀ ਤੇ ਦੁਨਿਆਵੀ ਵਿੱਦਿਆ ਦੋਨੇ ਹੀ ਚੰਗੀਆਂ ਹੋਣ, ਸਾਡੇ ਬੱਚੇ ਚੰਗੀ ਵਿੱਦਿਆ ਲੈ ਕੇ ਚੰਗੇ ਅਫਸਰ ਬਣਨ ਤੇ ਉਹ ਚੰਗੀ ਸਮਾਜ ਨੂੰ ਸੇਵਾ ਦੇਣਗੇ, ਕਿਉਂਕਿ ਉਹਨਾਂ ਦੇ ਅੰਦਰ ਗੁਰਬਾਣੀ ਜਾਏਗੀ ਤੇ ਉਹ ਗੁਰਬਾਣੀ ਦਾ ਅਸਰ ਹੋ ਕੇ ਚੰਗੇ ਅਫਸਰ ਬਣ ਕੇ ਤੇ ਜਿਹੜੇ ਅੱਜ ਕੱਲ੍ਹ ਕਰਪਸ਼ਨ ਹੋ ਰਹੀ ਹੈ ਉਹ ਤੋਂ ਵੀ ਸਾਡੇ ਬੱਚੇ ਅਗਾਂਹ ਆਉਣ ਵਾਲੀ ਪਨੀਰੀ ਇਹ ਸਹੀ ਰਹੇਗੀ। ਤੇ ਇਹ ਸੋਚ ਨੂੰ ਲੈ ਕੇ ਆਪਾਂ ਚੱਲੇ ਸੀ ਤੇ ਇਹ ਸੋਚ ਸੋਚੀ ਸੀ ਵੀ ਗੁਰੂ ਕਲਗੀਧਰ ਪਾਤਸ਼ਾਹ ਨੇ ਆਪਣਾ ਪੂਰਾ ਸਰਬੰਸ ਸਾਡੀ ਕੌਮ ਦੇ ਲਈ ਲਾਇਆ ਸੀ, ਜਿਹੜੀਆਂ ਚੀਜ਼ਾਂ ਤੋਂ ਦੂਰ ਕਰਨ ਲਈ, ਰਹਿਤ ਮਰਿਆਦਾਂ ਤੋਂ ਕਰਨ ਵੀ, ਨਸ਼ਿਆਂ ਤੋਂ ਹਟਾ ਕੇ ਉਹਨਾਂ ਨੂੰ ਸਾਂਭਣ ਦੇ ਲਈ ਆਪਾਂ ਇਹ ਚੀਜ਼ ਦਾ ਮਨ 'ਚ ਵਿਚਾਰ ਆਇਆ ਸੀ ਕਰੀਏ। ਫਿਰ ਇਹ ਸੋਚਿਆ ਸੀ ਆਪਾਂ ਵੀ ਇਹ ਕਿਉਂ ਨਾ ਔਰਤ ਦੇ ਨਾਂ 'ਤੇ, ਜਿੱਦਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਔਰਤ ਦਾ ਰੁਤਬਾ ਵਧੀਆ ਦਿੱਤਾ ਹੈ, ਆਪਾਂ ਇੱਕ ਮਾਂ ਦੇ ਨਾਂ 'ਤੇ ਰਹਿੰਦੇ ਹਾਂ ਵੀ ਮਾਂ ਨੂੰ ਇੱਕ ਬੱਚੇ ਪਿਆਰੇ ਹੁੰਦੇ ਨੇ। ਫਿਰ ਉਹ ਮਾਂ ਦਈ ਜਿਹੜੀ ਉਸ ਪਾਤਸ਼ਾਹ ਨੇ ਸਾਨੂੰ ਪੂਰੇ ਸੰਸਾਰ ਨੂੰ ਖਾਲਸੇ ਦੀ ਮਾਂ ਮਾਤਾ ਸਾਹਿਬ ਕੌਰ, ਉਹਦੇ ਨਾਂ 'ਤੇ ਇਹ ਜਿਹੜੀ ਸੰਸਥਾ ਚਲਾਈ ਗਈ, ਜੋ ਅੱਗੇ ਦੱਸਦੇ ਆ ਕਿ ਹਰ ਇੱਕ ਟੀਚਰ ਰੱਖਿਆ ਜਿਹੜਾ ਕਿ ਉਹ ਆਪੋ ਆਪਣਾ ਇਹ ਕਾਰਜ ਕਰ ਰਹੇ ਨੇ ਤੇ ਬੱਚਿਆਂ ਨੂੰ ਜਿਹੜੇ ਦੇ ਰਹੇ ਨੇ ਵਿੱਦਿਆ ਵੀ, ਤੇ ਨਾਲ ਨਾਲ ਲੰਗਰ ਦਾ ਪ੍ਰਬੰਧ ਹੈ, ਬੱਸਾਂ ਦਾ ਸਾਰਾ ਕੁਝ, ਇਹ ਸਾਰੀ ਸੰਗਤ ਦੇ ਸਹਿਯੋਗ ਨਾਲ ਇੱਥੇ ਇਹ ਚੱਲਦਾ ਹੈ। ਇੱਥੇ ਤਾਂ ਹਰ ਐਤਵਾਰ ਚੱਲਦਾ, ਬਾਕੀ ਪਿੰਡਾਂ ਦੇ ਵਿੱਚ ਰੋਜ਼ ਇਹ ਜਿਹੜਾ ਚੱਲਦਾ ਉਹ ਟੀਚਰ ਜਿਹੜੇ ਆਪੋ ਆਪਣਾ ਦੇ ਰਹੇ ਨੇ। ਫਿਰ ਦਵਾਈਆਂ ਦਾ ਮੈਡੀਕਲ ਦਾ ਰੱਖਿਆ ਵੀ ਚੰਗੀ ਸਿਹਤ ਹੋਏ, ਉਹ ਹੋਮੋਪੈਥ ਕਾਰਜ ਦਵਾਈਆਂ ਰੱਖੀਆਂ ਨੇ, ਉਹ ਇੱਥੇ ਵੀ ਕੈਂਪ ਲਾਉਂਦੇ ਹਾਂ, ਬਾਹਰ ਪਿੰਡਾਂ ਦੇ ਵਿੱਚ ਵੀ ਲਾਉਂਦੇ ਹਾਂ, ਜਿੱਦਾਂ ਹੁਣ ਫੱਤੂਪੁਰ ਲਾਇਆ ਸੀ, ਹੜ੍ਹਾਂ ਦੇ ਵਿੱਚ ਘੋਨੇਵਾਲ ਜਾਂ ਹੋਰ ਪਿੰਡਾਂ ਵਿੱਚ ਸਾਡੀ ਇਹ ਮਾਤਾ ਸਾਹਿਬ ਕੌਰ ਵੱਲੋਂ ਇਹ ਸੇਵਾ ਨਿਭਾਈ ਗਈ ਸੀ ਹੋਮੋਪੈਥਿਕ ਦਵਾਈਆਂ ਦੀ ਵੀ। ਤੇ ਇਹ ਸਾਰਾ ਜਿਹੜਾ ਇਹ ਕਾਰਜ ਹੈ, ਇਹ ਸਾਰਾ ਵਾਹਿਗੁਰੂ ਦੀ ਮਿਹਰ ਤੇ ਕਿਰਪਾ ਦੇ ਨਾਲ ਇਹ ਸੰਗਤ ਦੇ ਸਹਿਯੋਗ ਨਾਲ ਇਲਾਕੇ ਦੇ ਵਿੱਚ ਚੱਲਣ ਡਿਆ। ਤੇ ਅਸੀਂ ਉਮੀਦ ਕਰਨੇ ਵੀ ਹੋਰ ਵੀ ਜਿਹੜੇ ਬੱਚੇ ਆ ਸਾਡੇ ਇੱਥੇ ਨਾਲ ਜੁੜਨ, ਫ੍ਰੀ ਆਫ ਕਾਸਟ ਸੇ, ਕੋਈ ਨਿਸ਼ਕਾਮ ਸੇਵਾ ਚੱਲ ਰਹੀ ਹੈ, ਕਿਸੇ ਕੋਲ ਕੋਈ ਪੈਸਾ ਨਹੀਂ, ਬੱਚੇ ਕੋਲ ਨਹੀਂ ਲਿਆ ਜਾ ਰਿਹਾ, ਕਿਸੇ ਹੋਰ ਕੋਈ ਨਹੀਂ ਲਿਆ। ਇਸੇ ਤਰ੍ਹਾਂ ਇਹ ਸਾਰੇ ਕਾਰਜ ਚੱਲਦੇ ਨੇ। ਲੰਗਰ ਦਾ ਪ੍ਰਬੰਧ ਹੈਗਾ, ਬੱਚੇ ਨੇ ਹੁਕਮਨਾਮਾ ਲੈਣਾ, ਬੱਚਿਆਂ ਨੇ ਸਾਰੇ ਕੰਮ ਕਰਨੇ, ਇਹ ਸਾਰਾ ਕੁਝ ਇੱਥੇ ਆਪ ਕਰਦੇ ਨੇ, ਇਹ ਬੱਚੇ ਕਰ ਰਹੇ ਜੀ।
ਸੋ ਹੋਰ ਵੀ ਇੱਥੇ ਸਿੰਘ ਸਾਹਿਬ ਸਾਡੇ ਨਾਲ ਨੇ। ਸਿੰਘ ਸਾਹਿਬ, ਤੁਹਾਡੀਆਂ ਕੀ ਸੇਵਾਵਾਂ ਨੇ ਇੱਥੇ ਤੇ ਹੋਰ ਕਿਹੜੀ ਕਿਹੜੀ ਸਹੂਲਤ ਤੇ ਮਦਦ ਤੁਸੀਂ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਾ ਨਾਮ ਗੁਰਮੁਖ ਸਿੰਘ ਆ। ਇੱਥੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸੇਵਾਵਾਂ ਜਿਹੜੀ ਚੱਲਦੀਆਂ ਪਈਆਂ ਨੇ, ਉਹ ਬੱਚਿਆਂ ਨੂੰ ਇੱਥੇ ਸਿੱਖ ਇਤਿਹਾਸ ਨਾਲ ਜੋੜਿਆ ਜਾਂਦਾ।
ਹੂੰ।
ਨਾਲ ਗੁਰਬਾਣੀ ਨਾਲ ਜੋੜਿਆ ਜਾਂਦਾ ਉਹਨਾਂ ਨੂੰ। ਅਸੀਂ ਚਾਹੁੰਦੇ ਹਾਂ ਕਿ ਸਾਡੀ ਜਿਹੜੀ ਆਉਣ ਵਾਲੀ ਪਨੀਰੀ ਹੈ ਨਾ, ਉਹ ਨਸ਼ਿਆਂ ਤੋਂ ਬਚ ਸਕੇ ਅਤੇ ਗੁਰੂ ਦੇ ਲੜ ਲੱਗੇ। ਆਪਾਂ ਜੋ ਦੇਖਿਆ ਬਾਹਰ ਜਾ ਕੇ, ਜੈਸਾ ਕਿਸੇ ਬੱਚੇ ਨੂੰ ਪੁੱਛਣਾ ਨਾ, ਬੇਟਾ ਦਸਾਂ ਗੁਰਾਂ ਦਾ ਨਾਂ ਦੱਸ, ਉਹਨੇ ਕਹਿਣਾ ਮੈਨੂੰ ਨਹੀਂ ਆਉਂਦੇ। ਅਤੇ ਸਾਡੇ ਮਨ ਦੇ ਵਿੱਚ ਵਿਚਾਰ ਆ ਕਿ ਉਹਨਾਂ ਗੁਰੂ ਸਾਹਿਬ ਕਿਰਪਾ ਕਰਨ ਇੱਕ ਆਪਾਂ ਐਸੀ ਸੰਸਥਾ ਸ਼ੁਰੂ ਕਰੀਏ ਜਿਹਦੇ ਵਿੱਚ ਬੱਚਿਆਂ ਨੂੰ ਧਰਮ ਦਾ ਗਿਆਨ ਦਿੱਤਾ ਜਾਵੇ, ਸਿੱਖ ਇਤਿਹਾਸ ਨਾਲ ਜੋੜਿਆ।
ਅੱਛਾ, ਇਸ ਸੰਸਥਾ ਵਾਸਤੇ ਤੁਹਾਨੂੰ ਹੋਰ ਕਿਹੜੀ ਕਿਹੜੀ ਮਦਦ ਦੀ ਲੋੜ ਆ ਔਰ ਕਿਹੜੀ ਕਿਹੜੀ ਜਿਹੜੀ ਸੰਸਥਾ ਤੁਹਾਡੀ ਮਦਦ ਕਰ ਰਹੀ ਹੈ?
ਗੁਰੂ ਸਾਹਿਬ ਦੀ ਕਿਰਪਾ ਨਾਲ ਇਹਦੇ ਸਹਿਯੋਗ ਚੱਲਦਾ ਪਿਆ, ਲੋਕਲ ਜਿੰਨੀ ਵੀ ਸੰਗਤ ਹੈਗੀ ਆਪਣੇ ਨਾਲ ਸਹਿਯੋਗ ਕਰਦੀ ਪਈ ਆ। ਅਤੇ ਬਾਕੀ ਅਸੀਂ ਚਾਹੁੰਦੇ ਹਾਂ ਕਿ ਗੁਰੂ ਸਾਹਿਬ ਦੀ ਕਿਰਪਾ ਨਾਲ ਹੋਰ ਵੀ ਪੂਰੇ ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ ਇਹਨੂੰ ਅੱਗੇ ਵਧਾਇਆ ਜਾਵੇ, ਪਿੰਡ ਪਿੰਡ ਜਿਹੜੇ ਆ ਕੈਂਪ ਲਗਾ ਕੇ ਬੱਚਿਆਂ ਨੂੰ ਗੁਰਬਾਣੀ ਨਾਲ ਜੋੜਿਆ ਜਾਵੇ। ਅਸੀਂ ਚਾਹੁੰਦੇ ਹਾਂ ਕਿ ਜਿਹੜਾ ਸਾਡਾ ਦਾਇਰਾ ਹੋਰ ਵਧੇ ਗੁਰੂ ਦੀ ਕਿਰਪਾ ਦੇ ਨਾਲ।
ਕੋਈ ਐਸਜੀਪੀਸੀ ਜਾਂ ਹੋਰ ਜਿਹੜੀ ਕੋਈ ਜਥੇਬੰਦੀ ਧਾਰਮਿਕ ਸੰਸਥਾਵਾਂ ਕੋਈ ਮਦਦ ਕਰਦੀਆਂ ਤੁਹਾਡੀ ਇੱਥੇ?
ਨਹੀਂ ਵਾਹਿਗੁਰੂ ਜੀ, ਆਪਣੀ ਕੋਈ ਸੰਸਥਾ ਨਹੀਂ ਮਦਦ ਕਰ ਰਹੀ, ਇਹ ਫਿਲਹਾਲ ਸੰਗਤਾਂ ਦੇ ਸਹਿਯੋਗ ਦੇ, ਲੋਕਲ ਸੰਸਥਾ ਦੇ ਨਾਲ।
ਨਹੀਂ, ਕਦੀ ਤੁਸੀਂ ਐਸਜੀਪੀਸੀ ਨਾਲ ਜਾਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਹੋਰ ਇੱਥੇ ਵੱਡੀਆਂ ਲੋਕਲ ਕਮੇਟੀ, ਵੱਡੇ ਗੁਰਦੁਆਰਾ ਸਾਹਿਬਾਨ ਨੇ, ਉਹਨਾਂ ਨਾਲ ਕਦੀ ਪਹੁੰਚ ਕੀਤੀ ਤੁਸੀਂ?
ਨਹੀਂ ਵਾਹਿਗੁਰੂ ਜੀ, ਆਪਾਂ ਉਹਨਾਂ ਨਾਲ ਪਹੁੰਚ ਨਹੀਂ ਕੀਤੀ, ਆਪਾਂ ਇਹ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ।
ਕਿਉਂ ਨਹੀਂ ਤੁਸੀਂ ਲੋੜ ਨਹੀਂ ਸਮਝੀ ਕਿ ਆਪਣਾ ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਹੋਰ ਪ੍ਰਚਾਰ ਕਮੇਟੀ ਤੁਹਾਡੀ ਮਦਦ ਕਰੇ ਇਹਦੇ ਵਿੱਚ?
ਹਾਂਜੀ, ਦੇਖੋ ਸਿੰਘ ਸਾਹਿਬ, ਅਸੀਂ ਇਹ ਚਾਹੁੰਦੇ ਤਾਂ ਹੈਗੇ ਹਾਂ ਵੀ ਜਿਹੜੀ ਦਾ ਸ਼੍ਰੋਮਣੀ ਕਮੇਟੀ ਜਾਂ ਹੋਰ ਸੰਸਥਾ ਵੱਡੀਆਂ ਨੇ ਤੇ ਉਹ ਸਾਡਾ ਸਹਿਯੋਗ ਕਰਨ, ਕਿਉਂਕਿ ਸਾਡੇ ਕੋਲ ਇੰਨੀ ਮਾਲੀ ਸਹਾਇਤਾ ਨਹੀਂ ਹੈਗੀ। ਅਸੀਂ ਤਾਂ ਆਮ ਇੱਦਾਂ ਹੀ ਤੁਰੇ ਹਾਂ ਬੰਦੇ, ਅਸੀਂ ਦੁਕਾਨਦਾਰ ਬੰਦੇ ਹਾਂ, ਇਹ ਵੀ ਵੀਰ ਦੁਕਾਨ ਕਰਦਾ, ਆਪਣੀ ਕਿਰਤ ਹੈ, ਤੇ ਅਸੀਂ ਉਹ 'ਚ ਵੀ ਸਮਾਂ ਕੱਢ ਕੇ ਇਸ ਚੀਜ਼ ਲਈ ਅਸੀਂ ਕਹਿੰਦੇ ਹਾਂ ਜਿਹੜੇ ਧਾਰਮਿਕ ਜਥੇਬੰਦੀਆਂ ਨੇ ਜਿਹੜੀਆਂ ਵੱਡੀਆਂ ਨੇ, ਉਹ ਸਾਡੀ ਉਹ ਸਪੋਰਟ ਕਰਨ, ਅਸੀਂ ਵਧੀਆ ਟੀਚਰ ਰੱਖੀਏ, ਚੰਗੀ ਕੁਆਲੀਫਾਈਡ ਵਾਲੇ ਇੱਥੇ ਇੰਸਟੀਚਿਊਟ ਖੋਲ੍ਹੇ ਜਿਹੜੇ ਬੱਚਿਆਂ ਨੂੰ ਚੰਗੀ ਵਿੱਦਿਆ ਦੇ ਕੇ ਸਾਡੇ ਬੱਚੇ ਚੰਗੇ ਅਹੁਦਿਆਂ 'ਤੇ ਆਉਣ, ਕਿਉਂਕਿ ਉਹਨਾਂ ਟੀਚਰਾਂ ਦੇ ਲਈ ਸਾਡੇ ਕੋਲ ਇੰਨੀ ਮਾਇਆ ਹੈ ਨਹੀਂ ਗਾ ਜਿਹੜੀ ਅਸੀਂ ਉਹਨਾਂ ਨੂੰ ਦੇ ਸਕੀਏ ਅਤੇ ਇੱਥੇ ਬੱਚਿਆਂ ਨੂੰ ਸਿਖਾ ਸਕੀਏ। ਤੇ ਅਸੀਂ ਇਹ ਚਾਹੁੰਦੇ ਹਾਂ ਕਿ ਸਾਡੇ ਕੋਲ ਚੰਗੇ ਵਧੀਆ ਟੀਚਰ ਜਿਹੜੇ ਸਾਨੂੰ ਉਪਲਬਧ ਹੋ ਜਾਣ ਅਤੇ ਸਾਡੀ ਯੋਗ ਸਹਾਇਤਾ ਜਿਹੜੀ ਵੀ ਕੋਈ ਕਰ ਸਕਦਾ ਕਰੇ, ਕਿਉਂਕਿ ਕਰਨੀ ਤਾਂ ਇਹ ਅਸੀਂ ਤਾਂ ਟੇਕ ਵਾਹਿਗੁਰੂ 'ਤੇ ਰੱਖੀ ਹੈ ਵੀ ਤੇਰੇ ਤੋਂ ਵੱਡਾ ਕੋਈ ਨਹੀਂ। ਕੋਈ ਇੱਥੇ ਜਿਹੜਾ ਆਪ ਗੁਰੂ ਗ੍ਰੰਥ ਸਾਹਿਬ ਤੁਸੀਂ ਦੇਖਦੇ ਹੋ ਵੀ ਉਹਦੀ ਰਹਿਨੁਮਾਈ ਹੈ ਤੇ ਅਸੀਂ ਸਾਰੇ ਚੱਲ ਰਹੇ ਹਾਂ, ਅਤੇ ਜੋ ਵੀ ਸਾਡੇ ਕੋਲ ਸਹਾਇਤਾ ਕਰ ਰਹੇ ਆ ਕਰ ਸਕਦੇ ਆ ਜੀ। ਅਸੀਂ ਸਾਰਿਆਂ ਨਾਲ ਮਿਲ ਕੇ ਅਸੀਂ ਕਾਰਜ ਚਾਹੁੰਦੇ ਹਾਂ ਵੀ ਹੋ ਜਾਣ ਤੇ ਵਧੀਆ ਗੱਲ ਹੈ ਜੀ।
ਸੋ ਮਾਤਾ ਸਾਹਿਬ ਕੌਰ ਸੇਵਾ ਸੁਸਾਇਟੀ ਭੂੰਡੇਵਾਲ ਦੇ ਇਹ ਸਾਰੇ ਪ੍ਰਬੰਧਕ ਸਨ ਜਿਨ੍ਹਾਂ ਨੇ ਦੱਸਿਆ, ਔਰ ਇਹਨਾਂ ਦਾ ਉਦਮ ਵੀ ਬਹੁਤ ਪ੍ਰਸ਼ੰਸਾਯੋਗ ਆ, ਸਲਾਹੁਣਯੋਗ ਆ ਤੇ ਅੱਜ ਦੀ ਜਵਾਨੀ ਨੂੰ, ਸਿੱਖ ਨੌਜਵਾਨੀ ਨੂੰ ਸਾਂਭਣ ਵਾਲੀ ਗੱਲ ਆ ਜੋ ਕਿ ਭਟਕੀ ਪਈ ਆ, ਭੁੱਲੀ ਪਈ ਆ, ਔਰ ਸਰਕਾਰਾਂ ਵੱਲੋਂ ਤੇ ਵੱਖ-ਵੱਖ ਜਿਹੜਾ ਮਾਫੀਆ ਉਹਦੇ ਵੱਲੋਂ ਸਿੱਖ ਜਵਾਨੀ ਦਾ ਜਿਹੜਾ ਵਾ ਉਹ ਘਾਣ ਕੀਤਾ ਜਾ ਰਿਹਾ, ਸ਼ਿਕਾਰ ਕੀਤਾ ਜਾ ਰਿਹਾ। ਸੋ ਉਹ ਇਹ ਉਪਰਾਲੇ ਉਸ ਜਵਾਨੀ ਨੂੰ ਇੱਕ ਲੀਹ ਤੇ ਲਿਆਉਣ ਤੇ ਆ, ਗੁਰਮਤ ਨਾਲ ਜੋੜਨ ਦੇ ਇਹਨਾਂ ਦੇ ਸਾਰੇ ਉਪਰਾਲੇ ਆ। ਸੋ ਸਾਡਾ ਵੀ ਸਾਰਿਆਂ ਦਾ ਫਰਜ਼ ਬਣਦਾ ਇਹਨਾਂ ਦੀ ਮਦਦ ਕਰੀਏ। ਕਲਮ news ਲਈ ਪਿੰਡ ਭੂੰਡੇਵਾਲ ਤੋਂ ਕੁਲਦੀਪ ਸਿੰਘ ਜਾਫਲਪੁਰ। ਅੱਜ ਐਗਜ਼ਾਮ ਦੇਣ ਆਏ ਆ। ਆ ਪੁੱਤਰ, ਕੀ ਨਾਂ ਤੁਹਾਡਾ, ਕਿੱਥੋਂ ਆਏ ਹੋ?
ਮੇਰਾ ਨਾਮ ਜਪਨੂਰ ਕੌਰ ਹੈ, ਮੈਂ ਪਿੰਡ ਭੂਸ਼ਾ ਵਿੱਚੋਂ ਆਈ ਹਾਂ।
ਅੱਛਾ, ਇਹ ਪਹਿਲਾਂ ਵੀ ਇਹੋ ਜਿਹੇ ਐਗਜ਼ਾਮ ਦਿੱਤੇ ਆ?
ਕਦੇ ਨਹੀਂ ਦਿੱਤਾ, ਮੈਂ ਪਹਿਲੀ ਵਾਰ ਦਿੱਤਾ ਹੈ।
ਅੱਛਾ, ਫਿਰ ਤੁਹਾਨੂੰ ਇਹ ਕੌਣ, ਇਹ ਸਾਰੀ ਗੁਰਮਤਿ ਦੀ ਵਿੱਦਿਆ ਕੌਣ ਦਿੰਦਾ ਤੇ ਕਦੋਂ ਤੋਂ ਤੁਸੀਂ ਸ਼ੁਰੂ ਕੀਤਾ?
ਆਪਾਂ ਪਿਛਲੇ ਮਹੀਨੇ ਤੋਂ ਸ਼ੁਰੂ ਕੀਤਾ ਹੈ। ਸਾਨੂੰ ਮੈਮ ਦਾ ਨਾਮ ਨਹੀਂ ਪਤਾ। ਮੈਮ ਸਾਡੇ ਪਿੰਡ ਵਿੱਚ ਵਿੱਦਿਆ ਦੀ ਸਟਾਰਟ ਕਰਾਉਂਦੇ ਸੀਗੇ।
ਕਿਹੜੀ ਕਿਹੜੀ ਕਲਾਸ 'ਚ ਪੜ੍ਹਦੇ ਹੋ ਤੁਸੀਂ?
ਮੈਂ ਪੰਜਵੀਂ ਕ ਜਮਾਤ ਵਿੱਚ ਪੜ੍ਹਦੀ ਹਾਂ।
ਅੱਛਾ, ਅੱਜ ਤੁਸੀਂ ਕੀ ਸੁਣਾਇਆ ਫਿਰ? ਤੁਹਾਡਾ ਕਿਹੜਾ ਤੁਹਾਨੂੰ ਕੁਐਸਚਨ ਹੋਇਆ ਜਿਹੜਾ ਤੁਸੀਂ ਜਵਾਬ ਦਿੱਤਾ?
ਸਭ ਤੋਂ ਪਹਿਲਾਂ ਆਪਾਂ ਦਸਾਂ ਗੁਰੂਆਂ ਦੇ ਨਾਮ ਨਾਮ ਸੁਣਾਏ ਮੈਮ ਨੂੰ। ਉਸ ਤੋਂ ਬਾਅਦ ਆਪਾਂ ਫਿਰ ਚਾਰ ਸਾਹਿਬਜ਼ਾਦਿਆਂ ਦੇ ਨਾਮ ਸੁਣਾਏ, ਫਿਰ ਪੰਜ ਤਖਤ, ਫਿਰ ਪੰਜ ਕੰਕਾਰ।
Very good. ਹੋਰ ਹੋਰ ਵੀ ਬੱਚੇ? ਅੱਛਾ, ਤੂੰ ਆ ਬਈ, ਆ ਜਾ, ਖੜਾ ਹੋ। ਅੱਛਾ, ਕੀ ਨਾਂ ਤੁਹਾਡਾ?
ਰਾਜਵੀਰ ਸਿੰਘ।
ਹੈ?
ਰਾਜਵੀਰ ਸਿੰਘ।
ਰਾਜਵੀਰ ਸਿੰਘ, ਇਹ ਕਿੱਥੋਂ ਆਏ ਹੋ, ਕਿਹੜੀ ਕਲਾਸ 'ਚ ਪੜ੍ਹਦੇ ਹੋ?
ਪਿੰਡ ਭੂਸ਼ਾ ਤੋਂ, ਫੋਰਥ ਕਲਾਸ 'ਚ।
Fourth class. ਅੱਛਾ, ਪੰਜ ਤਖਤ ਸਾਹਿਬਾਨ ਦੇ ਨਾਮ ਆਉਂਦੇ ਤੁਹਾਨੂੰ? ਸੁਣਾਓ ਫਿਰ।
ਤਖਤ ਸ਼੍ਰੀ ਅਕਾਲ ਤਖਤ, ਤਖਤ ਸ਼੍ਰੀ ਹਰਿਮੰਦਰ ਸਾਹਿਬ, ਤਖਤ ਸ਼੍ਰੀ ਕੇਸਗੜ੍ਹ ਸਾਹਿਬ, ਤਖਤ ਸ਼੍ਰੀ ਦਮਦਮਾ ਸਾਹਿਬ, ਤਖਤ ਸ਼੍ਰੀ ਸੱਚਖੰਡ ਸ਼੍ਰੀ ਹਜ਼ੂਰ ਸਾਹਿਬ।
Very good. ਸੋ ਪਤਾ ਲੱਗਦਾ ਕਿ ਬੱਚਿਆਂ ਨੇ ਮਿਹਨਤ ਕੀਤੀ ਆ। ਸੋ ਹੋਰ ਵੀ ਇੱਥੇ ਬੱਚੇ ਹੈਗੇ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਇਹ ਤੁਸੀਂ ਬਹਿ ਜਾਓ ਬੇਟਾ। ਇਹ ਇਹ ਇੱਕ ਸੀਨੀਅਰ ਵਰਗ ਦੇ ਵਿੱਚ ਜਿਹੜੇ ਬੱਚੇ ਹੁੰਦੇ ਆ, ਕਿਹੜੀ ਕਲਾਸ 'ਚ ਪੜ੍ਹਦੇ ਪੁੱਤਰ?
ਨਾਈਨਥ।
ਨਾਈਨਥ 'ਚ। ਕਿੱਥੇ ਪੜ੍ਹਦੇ ਹੋ?
ਭੈਣੀ ਮੈਂ ਕਿਹਾ ਸਰਕਾਰੀ।
ਭੈਣੀ ਮੀਆਂ ਖਾਨ ਸਰਕਾਰੀ ਸਕੂਲ ਦੇ ਵਿੱਚ। ਅੱਜ ਤੁਹਾਨੂੰ ਕਿਹੜਾ ਕੁਐਸਚਨ ਆਇਆ, ਤੁਸੀਂ ਕੀ ਜਵਾਬ ਦਿੱਤਾ?
ਅਸੀਂ ਦਸ ਗੁਰੂ ਸਾਹਿਬਾਨਾਂ ਦੇ ਨਾਮ, ਪੰਜ ਤਖਤ, ਚਾਰ ਸਾਹਿਬਜ਼ਾਦਿਆਂ ਦਾ ਨਾਮ, ਪੰਜ ਕਕਾਰ ਅਤੇ ਪੰਜ ਤਖਤਾਂ ਦੇ ਨਾਮ ਸੁਣਾਏ।
ਹੂੰ। ਖਾਲਸਾ ਦੀ ਮਾਤਾ ਦਾ ਕੀ ਨਾਮ ਆ?
ਮਾਤਾ ਸਾਹਿਬ ਕੌਰ।
ਮਾਤਾ ਸਾਹਿਬ ਕੌਰ। ਮਾਤਾ ਸਾਹਿਬ ਕੌਰ ਦੇ ਕਿੰਨੇ ਫਰਜ਼ੰਦ ਸਨ? ਕਿੰਨੇ ਬੇਟੇ ਸਨ ਮਾਤਾ ਸਾਹਿਬ ਕੌਰ ਦੇ? ਗੁਰੂ ਗੋਬਿੰਦ ਸਿੰਘ ਜੀ ਦੇ ਕਿੰਨੇ ਸੁਪੁੱਤਰ ਸਨ?
ਚਾਰ।
ਹਾਂ, ਉਹ ਤਾਂ ਮਾਤਾ ਸਾਹਿਬ ਕੌਰ ਵੀ ਤਾਂ ਉਹਨਾਂ ਦੀ ਮਾਂ ਹੀ ਆ। ਹਾਂ, ਕੀ ਉਹਨਾਂ ਦੇ ਨਾਮ ਸੁਣਾ ਦਿਓ।
ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ।
ਹੂੰ ਸੋ ਇੱਥੇ ਅਧਿਆਪਕ ਅ, ਭੈਣਾਂ ਵੀ ਹੈਗੀਆਂ ਨੇ। ਬੀਬਾ ਆਓ ਤੁਸੀਂ। ਇਹ ਇਹ ਕਦੋਂ ਦੀ ਵਿੱਦਿਆ ਤੁਸੀਂ ਇਹ ਬੱਚਿਆਂ ਦੀ ਜਿਹੜੀ ਆ ਇਹ ਸ਼ੁਰੂ ਕੀਤੀ ਇੱਥੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਇੱਥੋਂ ਦੀ ਅਕੈਡਮੀ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਬੱਚਿਆਂ ਨੂੰ ਪੜ੍ਹਾਉਣ ਦੀ ਵਿੱਦਿਆ ਦੇਣ ਦਾ ਮੌਕਾ ਬਖਸ਼ਿਆ। ਮੈਂ ਖਾਲਸਾ ਕਾਲਜ ਤੋਂ ਆਪਣੀ ਗ੍ਰੈਜੂਏਸ਼ਨ ਕੰਪਲੀਟ ਕਰਕੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਿੱਚੋਂ ਮੈਂ ਆਪਣੀ ਐਮ ਏ ਧਰਮ ਦੀਆਂ ਰਿਲੀਜੀਅਸ ਸਟੱਡੀ ਦੀ ਕਰ ਰਹੀ ਹਾਂ। ਮੈਨੂੰ ਇਹ ਅਕੈਡਮੀ ਜੁਆਇਨ ਕੀਤਿਆਂ ਨੂੰ ਵਨ ਈਅਰ ਹੀ ਹੋਇਆ ਵਾ, ਜਿਸ ਦੌਰਾਨ ਮੈਨੂੰ ਇਹ ਸਮਝ ਆਈ ਕਿ ਸਿੱਖ ਕੌਮ ਨੂੰ ਅੱਜ ਬਹੁਤ ਲੋੜ ਆ ਕਿ ਉਹ ਆਪਣੇ ਬੱਚਿਆਂ ਨੂੰ ਦੁਨਿਆਵੀ ਵਿੱਦਿਆ ਦੇ ਨਾਲ ਨਾਲ ਅਧਿਆਤਮਿਕ ਵਿੱਦਿਆ ਵੱਲ ਵੀ ਉਹਨਾਂ ਦਾ ਰੁਝਾਨ ਹੋਵੇ, ਕਿਉਂਕਿ ਸਿੱਖ ਕੌਮ ਦੀ ਸਿੱਖ ਕੌਮ ਨੂੰ ਘਾਟਾ ਨਹੀਂ ਪੈਂਦਾ, ਪਰ ਸਿੱਖ ਕੌਮ ਨੂੰ ਮੰਨਣ ਵਾਲਿਆਂ ਨੂੰ ਘਾਟਾ ਜ਼ਰੂਰ ਪਊਗਾ ਜੇ ਉਹ ਆਪਣੇ ਗੁਰੂ ਨੂੰ, ਆਪਣੇ ਮੂਲ ਨੂੰ ਨਹੀਂ ਮੰਨਣਗੇ। ਕਿਉਂਕਿ ਅੱਜ ਕੱਲ੍ਹ ਜਿੰਨੀਆਂ ਬੁਰਾਈਆਂ ਵੱਧ ਗਈਆਂ ਹਨ, ਉਸ ਨੂੰ ਕੰਟਰੋਲ ਕਰਨ ਦੇ ਲਈ ਗੁਰੂ ਮਹਾਰਾਜ ਦੀ ਬਾਣੀ ਦਾ ਆਸਰਾ ਲੈਣਾ ਬਹੁਤ ਹੀ ਜ਼ਰੂਰੀ ਆ। ਸੋ ਅੱਜ ਇਹ ਬੱਚੇ ਆਏ ਨੇ, ਇਹਨਾਂ ਨੇ ਆਪਣੇ ਜੋ ਵੀ ਇਹਨਾਂ ਨੂੰ ਆਉਂਦਾ ਵਾ, ਜੋ ਇਹਨਾਂ ਦੇ ਅਧਿਆਪਕ ਸਾਹਿਬਾਨ ਨੇ ਇਹਨਾਂ ਨੂੰ ਸਿਖਾਇਆ ਵਾ, ਬਹੁਤ ਹੀ ਵਧੀਆ ਬੱਚਿਆਂ ਨੇ ਸੁਣਾਇਆ ਵਾ। ਅਤੇ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਰਿਜ਼ਲਟ ਕੱਢਦਿਆਂ ਮੈਨੂੰ ਇਹ ਮਤਲਬ ਮਹਿਸੂਸ ਹੋ ਰਿਹਾ ਸੀ ਕਿ ਫਸਟ ਕਿਹਨੂੰ ਕੱਢਿਆ ਜਾਵੇ। ਬਹੁਤ ਸਾਰੇ ਬੱਚੇ ਫਸਟ ਆਏ ਨੇ।
ਤੇ ਮੈਂ ਇਹਨਾਂ ਦੇ ਮਾਤਾ ਪਿਤਾ ਦਾ, ਅਧਿਆਪਕ ਸਾਹਿਬਾਨ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਹੋਰ ਵੀ ਇੱਥੇ ਟੀਚਰ ਸਾਹਿਬਾਨ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਨੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਵੀਆਂ ਬਾਗੜੀਆਂ ਤੋਂ ਦਸਵੀਂ ਵਿੱਚ ਪੜ੍ਹਦੀ ਸੀ। ਤਿੰਨ ਸਾਲ ਹੋ ਗਏ ਮੈਨੂੰ ਅੰਮ੍ਰਿਤ ਛਕੇ ਨੂੰ। ਬਾਬਾ ਲਖਬੀਰ ਸਿੰਘ ਜੀ ਮੈਨੂੰ ਮਤਲਬ ਕਿ ਪਹਿਲੇ ਜਪਜੀ ਸਾਹਿਬ ਸਿਖਾਇਆ, ਫਿਰ ਉਹਨਾਂ ਨੇ ਮੈਨੂੰ ਸਾਰੀਆਂ ਦਸ ਬਾਣੀਆਂ ਸਿਖਾਈਆਂ। ਹੁਣ ਮੇਰੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਥਿਆ ਚੱਲ ਰਹੀ ਹੈ। ਹੁਣ ਮਤਲਬ ਕਿ ਮੈਂ ਹੁਣ
ਤੁਸੀਂ ਵੀ ਬੱਚਿਆਂ ਨੂੰ ਅੱਗੇ ਜਿਹੜੀ ਸਿਖਲਾਈ ਦੇ ਰਹੇ ਹੋ?
ਹਾਂਜੀ, ਹੁਣ ਮੈਂ ਟੀਚਰ ਤੌਰ 'ਤੇ ਕੰਮ ਵੀ ਕਰਦੀ ਹਾਂ, ਗੱਤਕਾ ਵੀ ਹੁਣ ਮੈਂ ਸਿੱਖਦੀ ਹਾਂ, ਪਰ ਬੱਚਿਆਂ ਨੂੰ ਆਪਣੇ ਘਰ ਮਤਲਬ ਪਾਠ ਸਿਖਾਉਂਦੀ ਹਾਂ, ਸੰਥਿਆ ਕੀਰਤਨ ਦੀਆਂ ਕਲਾਸਾਂ ਲਗਾਉਂਦੀ ਹਾਂ।
ਇਸ ਤੋਂ ਇਲਾਵਾ ਤੁਸੀਂ ਕੀ ਚਾਹੁੰਦੇ ਹੋ ਕਿ ਇੱਥੇ ਬੱਚਿਆਂ ਨੂੰ ਹੋਰ ਕਿਹੜੀ ਕਿਹੜੀ ਵਿੱਦਿਆ ਦਿੱਤੀ ਜਾਵੇ, ਕਿਹੜੀ ਕਿਹੜੀ ਸਿਖਲਾਈ ਦਿੱਤੀ ਜਾਵੇ?
ਹਾਂਜੀ, ਪੜ੍ਹਾਈ ਦੇ ਨਾਲ ਨਾਲ ਮਤਲਬ ਕਿ ਸੰਥਿਆ, ਮਤਲਬ ਇਤਿਹਾਸਕ ਗੱਲਾਂ ਵੀ ਬਹੁਤ ਜ਼ਰੂਰੀ ਹੁੰਦੀਆਂ ਆ ਸਿੱਖਣ ਲਈ ਬੱਚੇ ਨੂੰ। ਅੱਜ ਕੱਲ੍ਹ ਜੋ ਕਿ ਬਹੁਤ ਘੱਟ ਸਕੂਲਾਂ ਵਿੱਚ ਬੱਚਿਆਂ ਨੂੰ ਇਹ ਵਿੱਦਿਆ ਨਹੀਂ ਪੜ੍ਹਾਈ ਜਾਂਦੀ ਜ਼ਿਆਦਾਤਰ। ਜ਼ਿਆਦਾ ਵੀ ਮਤਲਬ ਕਿ ਦੁਨਿਆਵੀ ਵਿੱਦਿਆ ਵਿੱਚ ਹੀ ਬੱਚੇ ਰੁੱਝੇ ਆ। ਅੱਜ ਕੱਲ੍ਹ ਆਹ ਵਿੱਦਿਆ ਦੀ ਬਹੁਤ ਜ਼ਰੂਰਤ ਆ, ਸੰਥਿਆ ਦੀ।
ਬਹੁਤ ਸਾਰੇ ਬੱਚੇ, ਜਿੰਨੇ ਬੱਚੇ ਆ ਨਾ, ਸਾਰੇ ਸੋਸ਼ਲ ਮੀਡੀਆ ਨਾਲ ਜੁੜੇ ਆ, ਸਾਰੀ ਦਿਹਾੜੀ ਇਹ YouTube ਵੇਖਦੇ ਆ, ਸਾਰੀ ਦਿਹਾੜੀ ਇਹ ਜਿਹੜੀਆਂ ਗੇਮਾਂ ਖੇਡਦੇ ਆ। ਇਹ ਸੋਸ਼ਲ ਮੀਡੀਆ ਕਿੰਨਾ ਕੁ ਨੁਕਸਾਨ ਕਰ ਰਿਹਾ ਗੁਰਮਤ ਦਾ ਤੇ ਬੱਚਿਆਂ ਦੀ ਸਿਹਤ ਦਾ?
ਦੇਖੋ, ਸੋਸ਼ਲ ਮੀਡੀਆ ਮਤਲਬ ਕਿ ਨੁਕਸਾਨ ਵੀ ਕਰਦਾ, ਇੱਕ ਇਹਦਾ ਫਾਇਦਾ ਵੀ ਹੈ ਆ। ਚੰਗੀਆਂ ਚੀਜ਼ਾਂ ਬਹੁਤ ਆ ਅਤੇ ਮਾੜੀਆਂ ਵੀ ਚੀਜ਼ਾਂ ਬਹੁਤ ਆ, ਪਰ ਬੱਚੇ 'ਤੇ ਆਪ 'ਤੇ ਹੁੰਦਾ ਵੀ ਆਪਾਂ ਵੇਖਣਾ ਕੀ ਆ। ਚੰਗੀਆਂ ਚੀਜ਼ਾਂ ਬਹੁਤ ਆ, ਬੜੀ ਜਾਣਕਾਰੀ ਮਿਲਦੀ ਜੇ ਆਪਾਂ ਵੇਖਣ ਨੂੰ ਵੇਖੀਏ ਤਾਂ। ਫੋਨ ਵਿੱਚ ਬਹੁਤ ਚੀਜ਼ਾਂ ਆ, ਕਈ ਬੱਚੇ ਆਉਂਦੇ। ਮੈਂ
ਤੁਸੀਂ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਫੋਨ ਦੇ ਮੁਤਾਬਕ?
ਮੈਂ ਤਾਂ ਇਹੀ ਦੇਣਾ ਚਾਹੁੰਦੀ ਹਾਂ, ਫੋਨ ਚਲਾਓ ਪਰ ਸਹੀ ਵਰਤੋਂ ਕਰੋ ਉਹਦੀ। ਮਾਂ ਪਿਓ ਤੋਂ ਮਤਲਬ ਕਿ ਯਕੀਨ ਨਾ ਤੋੜੋ ਕਦੇ ਵੀ। ਵਧੀਆ ਮਤਲਬ ਕਿ ਵਿੱਦਿਆ ਉਹਦੇ ਤੋਂ ਸਿੱਖੋ, ਚੰਗੀ ਚੀਜ਼ ਆ ਪਰ ਉਹ ਮਾੜੀ ਚੀਜ਼ ਨਹੀਂ ਆ, ਪਰ ਵਧੀਆ ਸਿੱਖੋ ਉਹਦੇ ਤੋਂ ਵੀ।
ਕੀ ਨਾਂ ਦੱਸਿਆ ਬੇਟੇ?
ਨਿਸ਼ਾ ਕੌਰ।
ਸੋ ਇਹ ਨਿਸ਼ਾ ਕੌਰ ਆ, ਇਹ ਬੇਟੀ ਅਜੇ ਖੁਦ ਜਿਹੜੀ ਆ ਸਿਖਲਾਈ ਲੈ ਰਹੀ ਆ ਧਾਰਮਿਕ ਵਿੱਦਿਆ ਦੀ, ਸ਼ਸਤਰ ਵਿੱਦਿਆ ਦੀ, ਪਰ ਨਾਲ ਦੀ ਨਾਲ ਬੱਚੀ ਦਾ ਜਿਹੜਾ ਜੀਵਨ ਪੱਧਰ ਆ, ਬੱਚੀ ਦਾ ਜਿਹੜਾ ਇੱਕ ਅਕੈਡਮਿਕ ਪੱਧਰ ਆ, ਜਾਂ ਕਹਿ ਲਈਏ ਕਿ ਇਹਦੀ ਸੋਚ ਦਾ ਪੱਧਰ ਜਿਹੜਾ ਉਹ ਸਾਡੇ ਬਿਲਕੁਲ ਹੀ ਜੋ ਇੱਕ ਸਿੱਖਿਆਰਥੀ ਨੇ ਉਹਨਾਂ ਦੇ ਅਧਿਆਪਕਾਂ ਵਾਲਾ। ਸੋ ਅਜਿਹੇ ਹੀ ਅਧਿਆਪਕ ਸਾਡੇ ਸਮਾਜ ਨੂੰ, ਸਾਡੇ ਬੱਚਿਆਂ ਨੂੰ ਲੋੜੀਂਦੇ ਆ। ਸੋ ਦੇਖਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਮਾਤਾ ਸਾਹਿਬ ਕੌਰ ਸੁਸਾਇਟੀ ਦੇ ਲੜ ਲੱਗੇ ਹੋਏ ਬੱਚੇ ਔਰ ਉਹਨਾਂ ਦੀ ਸੇਵਾ ਨਿਭਾ ਰਹੇ ਅਧਿਆਪਕ ਜਿਹੜੇ ਆ, ਹੋਰ ਕਿਹੜੀਆਂ-ਕਿਹੜੀਆਂ ਸੇਵਾਵਾਂ ਤੇ ਕਿਹੜੇ-ਕਿਹੜੇ ਮਾਰਕੇ ਮਾਰਦੇ ਆ ਔਰ ਕਿਹੜੀਆਂ-ਕਿਹੜੀਆਂ ਪ੍ਰਾਪਤੀਆਂ ਕਰਦੇ ਆ।